ਛੇਤੀ ਛੇਤੀ ਤਿਆਰ ਹੋ ਜਾਵਾਂ, ਮੈਂ ਤਾਂ ਪਿੰਡ ਜਾਊਂਗੀ ਵੀਰੇ ਦੇ ਰੱਖੜੀ ਬੰਨ੍ਹਣ। ਮਸਾਂ ਤਾਂ ਸਾਲ ਬਾਅਦ ਤਿਉਹਾਰ ਆਉਂਦਾ ਗਾ ਰੱਖੜੀ ਦਾ ਨਾ ਰੋਜ਼ ਰੋਜ਼। ਮੈਂ ਹੁਣ ਤਾਂ ਬਹੁਤ ਹੁੰਦਾ ਤੁਹਾਨੂੰ ਮਾਰ ਲਿਆ। ਹੁਣ ਤਾਂ ਵੈਸੇ ਵੀ ਤਿਆਰ ਹੋ ਗਈ, ਹੁਣ ਮੈਂ ਦੇਖਦੀ ਇਹਨਾਂ ਨੂੰ ਫੋਨ ਕਰਦੀ ਹਾਂ ਵੀ ਕਦੋਂ ਕੁ ਆਉਣਗੇ।
ਓਹੋ, ਬਿਮਾਰ ਹੋਈ ਪਈ ਆ, ਪਤਾ ਨਹੀਂ ਕਿੱਧਰ ਗਈ ਆ। ਲੈ ਭੋਰਾ ਕੋਈ ਦਲਗਾ ਬਣਾ ਕੇ ਦੇ ਦਿੰਦੀ, ਤਾਪ ਚੜਿਆ ਪਿਆ ਗਾ, ਰੋਟੀ ਤਾਂ ਖਾਧੀ ਨਹੀਂ ਜਾਂਦੀ, ਕੋਈ ਦਲਗੇ ਦਾ ਭੋਰਾ ਖਾ ਲੈਂਦੀ। ਆ ਪਤਾ ਨਹੀਂ ਬਹੂ ਕੀ ਕਰੀ ਜਾਂਦੀ ਅੰਦਰ। ਚੱਲ ਓਹੋ, ਆ ਹੁਣ ਫੋਨ ਕਿਹਦਾ ਆ ਗਿਆ? ਰੀਤ।
ਹਾਂ ਮੰਮੀ।
ਆ ਪੁੱਤ, ਫੋਨ ਕਿਹਦਾ ਆਈ ਜਾਂਦਾ ਦੇਖ, ਮੈਂ ਤਾਂ ਨੰਬਰ ਨਹੀਂ ਜਾਣਦੀ। ਲੈ ਕਿਹਦਾ ਨੰਬਰ ਆਈ ਜਾਂਦਾ ਗਾ, ਦੇਖ ਤੂੰ।
ਦੇਖੋ।
ਪਰ
ਇਹ ਤਾਂ ਕੰਪਨੀ ਵਾਲਿਆਂ ਦਾ ਗਾ।
ਕੰਪਨੀ ਵਾਲਿਆਂ ਦਾ ਫੋਨ ਆਈ ਜਾਂਦਾ।
ਹਾਂ।
ਲੈ ਹੁਣ ਮੇਰੇ ਕੋਲ ਹੀ ਦੱਸ ਦਿੰਦੀ, ਕੰਪਨੀ ਵਾਲਿਆਂ ਦਾ ਕੀ ਹੁਣ ਪਰੇ ਲਿਜਾ ਕੇ ਸੁਣਨਾ ਸੀਗਾ। ਜਸ਼ਨ ਦਾ ਫੋਨ ਆਉਣਾ ਸੀਗਾ ਮੇਰੀ ਧੀ ਦਾ, ਪਤਾ ਨਹੀਂ ਉਹਦਾ ਆਇਆ ਕਿ ਨਾ ਆਇਆ, ਮੈਂ ਕਿਹੜਾ ਨੰਬਰ ਜਾਣਦੀ ਆ। ਕੀ ਕਰਾਂ, ਬਿਮਾਰ ਹੋਈ ਪਈ ਆ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ ਭਾਬੀ। ਹਾਂ, ਤੁਸੀਂ ਘਰੇ ਹੀ ਹੋਗੇ ਭਾਬੀ?
ਹਾਂ, ਘਰੀ ਆਂਗੇ। ਕਿਉਂ, ਕਿਵੇਂ ਸੀ? ਅੱਛਾ, ਤੂੰ ਆਉਣਾ ਸੀਗਾ? ਚੱਲ ਕੋਈ ਨਹੀਂ, ਆ ਜੀ। ਮੈਂ ਕਹਿੰਦੀ ਸੀਗੀ ਵੀ ਤੂੰ ਫੇਰ ਆ ਜਾਂਦੀ, ਮੈਂ ਆਪਦੇ ਪੇਕੀ ਜਾਣਾ ਸੀ ਰੱਖੜੀ ਬੰਨਣ। ਤੂੰ ਤਾਂ ਫੇਰ ਵੀ ਬੰਨ ਜੇਂਗੀ, ਮੇਰੇ ਭਰਾ ਦੇ ਮੈਂ ਰੱਖੜੀ ਬੰਨ ਕੇ ਆਉਣੀ ਆ, ਮਸਾਂ ਸਾਲ ਬਾਅਦ ਤਿਉਹਾਰ ਆਉਂਦਾ ਗਾ। ਫੇਰ ਆ ਜੀ, ਕੋਈ ਗੱਲ ਨਹੀਂ।
ਮੈਨੂੰ ਨਾ ਇੱਕ ਹੀ ਛੁੱਟੀ ਮਿਲੀ ਹੈ, ਫਿਰ ਮੈਨੂੰ ਛੁੱਟੀ ਨਹੀਂ ਮਿਲਣੀ ਗੀ। ਚੰਗਾ ਫਿਰ ਭਾਬੀ, ਮੈਂ ਆਉਣੀ ਆ।
ਅੱਛਾ, ਇੱਕ ਛੁੱਟੀ ਮਿਲੀ ਆ, ਚੱਲ ਠੀਕ ਆ। ਲੈ ਹੁਣ ਆਹ ਕੁੜੀ ਜੀ ਕਹਿੰਦੀ ਆ ਕਿ ਮੈਂ ਆਉਣੀ ਹੈਗੀ। ਕੀ ਆ ਰੋਜ਼ ਆਉਣ ਨੂੰ, ਰੋਜ਼ ਆ ਜਾਂਦੀ ਹੈਗੀ। ਕਹਿੰਦੀ ਰੋਜ਼ ਛੁੱਟੀਆਂ ਹੋ ਗਈਆਂ ਮੈਨੂੰ, ਵੀ ਮੈਂ ਨਹੀਂ ਆਪਦੇ ਭਰਾ ਦੀ ਰੱਖੜੀ ਬੰਨਣ ਜਾਣਾ ਗਾ। ਇਹਦੇ ਆਉਣ ਤੋਂ ਪਹਿਲਾਂ ਤਾਂ ਨਾ ਮੈਂ ਵਗ ਜਾਂਦੀ ਹੈਗੀ। ਬਾਹਲੀ ਚਲਾਕ ਬਣਦੀ ਹੈਗੀ ਆ ਕਿ ਮੈਂ ਆਉਣੀ ਹੈਗੀ। ਹੁਣ ਇੱਥੇ ਆਊਗੀ, ਪੈਸੇ ਦੇਣੇ ਪੈਣਗੇ, ਫੇਰ ਕੁਛ ਨਾ ਕੁਛ ਲੈ ਕੇ ਹੀ ਜਾਊਗੀ। ਚੱਲ ਇਹ ਤਾਂ ਰੋਜ਼ ਹੀ ਆਉਂਦੀ ਰਹਿੰਦੀ ਹੈ, ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਇਹਨਾਂ ਨੂੰ ਫੋਨ ਕਰਦੀ ਵੀ ਛੇਤੀ ਆ ਜਾਓ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਵਗ ਜਾਈਏ ਮੇਰੇ ਪੇਕੇ। ਹੋਰ ਕੀ ਹੈ, ਕਿੱਥੇ ਤਪਾਉਣ ਨੂੰ ਡੇਲੀ ਆ ਜਾਂਦੀ ਹੈ ਇੱਥੇ।
ਹਾਂ ਰੀਤ, ਕਿਹਦਾ ਫੋਨ ਸੀ ਪੁੱਤ?
ਤੈਨੂੰ ਕਹਿ ਤਾਂ ਇੱਕ ਵਾਰੀ ਮੰਮੀ ਕਿ ਕੰਪਨੀ ਵਾਲਿਆਂ ਦਾ ਫੋਨ ਸੀ, ਇੰਨੇ ਅੰਤਰੇ ਲੈਣ ਨੂੰ ਕੀ ਹੋਇਆਗਾ?
ਫਿਰ ਕੰਪਨੀ ਵਾਲਿਆਂ ਦਾ ਹੁਣ ਪਰੇ ਜਾ ਕੇ ਕੀ ਜ਼ਰੂਰ ਸੁਣਨਾ ਸੀ? ਮੈਨੂੰ ਐਂ ਲੱਗਿਆ ਮੈਂ ਕਿਤੇ ਮੇਰੀ ਜਸ਼ਨ ਦਾ ਫੋਨ ਆਇਆ ਗਾ।
ਕਿਹਦਾ ਇੰਟਰੀਜੇਸ਼ਨ ਦਾ ਫੋਨ ਸੀਗਾ? ਨਾਲੇ ਮੈਂ ਤਾਂ ਲੇਟ ਹੋਈ ਜਾਂਦੀ, ਤੈਨੂੰ ਇੰਨੇ ਅੰਤਰੇ ਕਾਹਤੋਂ ਲੈਣੀ ਹੈ? ਕੰਪਨੀ ਵਾਲਿਆਂ ਦਾ ਸੀ, ਉਹ ਤਾਂ ਮੈਂ ਵੀ ਭਾਗੀ ਸੀ ਉਧਰ, ਰੇਂਜ ਨਹੀਂ ਆਉਂਦੀ ਸੀ ਅੰਦਰ। ਇੰਨੇ ਅੰਤਰੇ ਲੈਣ ਨੂੰ ਤੈਨੂੰ ਕੀ ਹੋਇਆਗਾ? ਮੈਨੂੰ ਨੀ ਪਤਾ ਤੇਰੀ ਜਸ਼ਨ ਟਿਊਸ਼ਨ ਦੇ ਫੋਨ ਦਾ, ਫੇਰ ਲਾਊਗੀ ਆਥਣੇ ਉਥਣੇ ਤਾਂ। ਨਾਲੇ ਮੈਂ ਤਾਂ ਆਪਦੇ ਪੇਕੇ ਜਾ ਕੇ ਆਉਣਾ, ਇਹ ਆਉਂਦੇ ਆ ਕਿ ਗੱਡੀ ਲੈ ਕੇ, ਮੈਂ ਤਾਂ ਗੇਟ 'ਚ ਖੜ੍ਹਦੀ ਹਾਂ, ਅਸੀਂ ਉੱਧਰੋਂ ਚੱਲਾਂਗੇ, ਘਰੇ ਨਹੀਂ ਵੜਦੇ ਹੈਗੇ।
ਪੁੱਤ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਜੇ ਉਹ ਜਵਾਕੜੀ ਨੇ ਵੀ ਰੱਖੜੀ ਬੰਨਣ ਆਉਣਾ ਗਾ, ਇੱਕ ਦਿਨ ਦੀ ਉਹਨੂੰ ਛੁੱਟੀ ਮਿਲੂਗੀ ਵਿਚਾਰੀ ਨੂੰ, ਤੈਨੂੰ ਪਤਾ ਇੰਨੀ ਦੂਰ ਪੜ੍ਹਦੀ ਹੈਗੀ। ਤੇ ਮੈਂ ਕਿਹਾ ਚੱਲ ਵੀ ਭਾਈ ਹੁਣ ਆਪਦੇ ਭਰਾ ਦੇ ਰੱਖੜੀ ਬੰਨ ਜਾਂਦੀ। ਤੇ ਤੂੰ ਮੈਂ ਤਾਂ ਐ ਕਹਿੰਦੀ ਸੀਗੀ ਵੀ ਜੇ ਤੂੰ ਆ ਇੱਕ ਦਿਨ ਮਗਰੋਂ ਬੰਨਿਆ ਆਉਂਦੀ ਰੱਖੜੀ।
ਮਗਰੋਂ ਕਿ ਮੈਂ ਬੰਨਿਆ ਹੁੰਦੀ ਰੱਖੜੀ ਤਾਂ ਅੱਜ ਆ ਗਈ, ਮੈਂ ਕਿਉਂ ਉਹਦੇ ਭਰਾ ਦੇ ਮਗਰੋਂ ਰੱਖੜੀ ਬੰਨ ਕੇ ਆਵਾਂ? ਮੈਂ ਤਾਂ ਅੱਜ ਹੀ ਬੰਨ ਕੇ ਆਉਂਗੀ। ਹਰੇਕ ਭੈਣ ਨੂੰ ਚਾਅ ਹੁੰਦਾ ਵੀ ਉਹਦੇ ਭਰਾ ਦੇ ਰੱਖੜੀ ਬੰਨ ਕੇ ਆਵੇ, ਫਿਰ ਮੈਂ ਕਿਉਂ ਮਗਰੋਂ ਜਾਵਾਂ? ਮੈਂ ਤਾਂ ਹੁਣੀ ਜਾਂਦੀ ਹੈਗੀ। ਮੈਨੂੰ ਨਹੀਂ ਪਤਾ, ਮੈਂ ਤੁਹਾਡੀ ਜਸ਼ਨ ਦਾ ਠੇਕਾ ਲਿਆ ਗਾ? ਉਹ ਤਾਂ ਰੋਜ਼ ਹੀ ਆਉਂਦੀ ਰਹਿੰਦੀ ਹੈਗੀ, ਮੈਂ ਤਾਂ ਜਾਣੀ ਹੈਗੀ।
ਚੱਲ ਕੋਈ ਚੱਲ ਕੋਈ ਨੀ ਭਾਈ, ਵਗ ਜਾ। ਆਇਆ ਨੀ ਫਿਰ ਜਸ਼ਨ ਦਾ ਫੋਨ?
ਨਹੀਂ ਆਇਆ ਨੀ ਗਾ।
ਨਹੀਂ ਆਇਆ ਕਿਉਂ ਨਹੀਂ ਜਸ਼ਨ ਦਾ ਫੋਨ? ਮੈਨੂੰ ਸਾਰੇ ਹੀ ਪਤਾ, ਜੇ ਅਨਪੜ੍ਹ ਤਾਂ ਕਮਲੇ ਤਾਂ ਨਹੀਂ। ਮੈਨੂੰ ਤਾਂ ਹੁਣ ਪਤਾ ਹੀ ਸੀਗਾ ਮੇਰੇ ਨਾਲ ਚਲਾਕੀਆਂ ਕਰ ਗਈ ਹੈ ਕਿ ਆਇਆ ਨਹੀਂ ਜਸ਼ਨ ਦਾ ਫੋਨ, ਤਾਂ ਮੈਨੂੰ ਪੱਕਾ ਪਤਾ ਮੇਰੀ ਧੀ ਦਾ ਹੀ ਫੋਨ ਸੀਗਾ। ਹੁਣ ਮੈਂ ਕੀ ਤੁਹਾਨੂੰ ਦੱਸਾਂ ਗੱਲ, ਉਹਦੇ ਕਿਹੜਾ ਵਿਚਾਰੀ ਦੇ ਪਿਓ ਹੈਗਾ, ਜੇ ਪਿਓ ਹੋਵੇ ਤਾਂ ਚੱਲ ਐਂ ਕਹਿ ਦਈਏ। ਤੇ ਹੁਣ ਦਿਨ ਕਟੀਆਂ ਕਰਦੇ ਆ ਭਾਈ, ਕਰੀ ਜਾਂਦੇ ਹੈਗੇ। ਹੁਣ ਮੈਨੂੰ ਆਪ ਨੂੰ ਪਤਾ ਹੈਗਾ ਵੀ ਕਿੰਨਾ ਕਦਰ ਕਰਦੀ ਹੈ ਮੇਰੀ ਧੀ ਦਾ। ਆਪਦੇ ਪੇਕੇ ਆਉਂਦੇ ਆ ਤਾਂ ਭੱਜ ਭੱਜ ਕੇ ਚੀਜ਼ਾਂ ਫੜਾਉਂਦੀ ਹੈਗੀ, ਮੇਰੀ ਧੀ ਆਉਂਦੀ ਹੈ ਤਾਂ ਮੱਥੇ ਵੱਟ ਪਾ ਲੈਂਦੀ ਹੈਗੀ। ਨਾਲੇ ਕਦੇ ਮੈਂ ਫਰਕ ਨਹੀਂ ਰੱਖਿਆ ਗਾ ਵੀ ਚੱਲ ਕੋਈ ਨਹੀਂ, ਨੂੰਹ 'ਚ ਤੇ ਧੀ 'ਚ ਕੀ ਫਰਕ ਕਰਨਾ ਗਾ। ਹੁਣ ਆਪ ਹੀ ਫਰਕ ਕਰਨ ਤੇ ਤੁਰੀ ਹੈ ਭਾਈ, ਹੁਣ ਇਹਦਾ ਅਸੀਂ ਕੀ ਕਰੀਏ ਲੈ ਦੱਸ। ਆਏਂ ਨੀ ਸੋਚਦੀ ਗੀ ਵੀ ਮੇਰਾ ਪਿਓ ਨਹੀਂ ਸਿਰ ਤੇ, ਚੱਲ ਮੇਰੇ ਅਹ ਭਾਈ ਸਾਰਾ ਹੋਰ ਕੌਣ ਹੈਗਾ ਸੀ ਸਹਾਰਾ। ਲਓ ਉਹੀ ਗੱਲ, ਮੈਨੂੰ ਪਤਾ ਮੇਰੀ ਧੀ ਤਾਂ ਵਿਚਾਰੀ ਆਉਂਦੀ ਹੋਊਗੀ, ਇਹਨੇ ਜਾਣ ਕੇ ਕਹਿਤਾ ਹੋਊਗਾ ਵੀ ਆਈ ਨਾ, ਮੈਂ ਮੇਰੇ ਪੇਕੇ ਜਾਂਦੀ ਆ। ਚੱਲ ਕੋਈ ਨਹੀਂ, ਆ ਜੂਗੀ ਜਵਾਕੜੀ, ਮੁੜ ਜੂਗੀ ਫਿਰ, ਹੋਰ ਕੀ ਹੈ। ਪਤਾ ਨਹੀਂ ਆਈ ਕਰਦੀ ਆ ਇਸ ਸਾਲ ਵੀ ਉਹਨੂੰ ਕੋਈ ਸੂਟ ਨਾ ਦੇ ਦੇ ਉਹਦਾ ਭਰਾ, ਜਾਂ ਕੋਈ ਉਹਨੂੰ ਪੈਸੇ ਨਾ ਦੇ ਦੇ, ਬਸ ਆਈਂ ਖੈਹਾਂ ਕਰਦੀ ਰਹਿੰਦੀ ਹੈ। ਲੈ ਮੈਨੂੰ ਐਂ ਲੱਗਦਾ, ਲੈ ਮੈਨੂੰ ਐਂ ਲੱਗਦਾ ਜਿਵੇਂ ਮੇਰੀ ਧੀ ਆ ਗਈ। ਮੈਨੂੰ ਪਤਾ ਸੀ ਮੇਰੀ ਧੀ ਆਊਗੀ।
ਸਤਿ ਸ਼੍ਰੀ ਅਕਾਲ ਮੰਮੀ।
ਹਾਂ ਪੁੱਤ, ਆ ਗਈ ਤੂੰ?
ਹਾਂ ਮੰਮੀ।
ਹਾਂ, ਚੰਗਾ ਹੋ ਗਿਆ ਆ ਗਈ। ਚੱਲ ਆ ਜਾ ਕੇ ਅੰਦਰ ਚੱਲ। ਹੋਰ
ਤੇ ਭਾਬੀ ਹੋਰੇ ਘਰੇ ਆ?
ਹਾਂ ਪੁੱਤ, ਤੂੰ ਵਧੀਆ ਪਹੁੰਚ ਗਈ, ਤੂੰ ਆ ਗਈ?
ਹਾਂ ਮੰਮੀ, ਮੈਂ ਤਾਂ ਵਧੀਆ ਆ ਗਈ। ਤੇ ਵੀਰਾ ਭਾਬੀ ਦੱਸਦੇ ਵੀ ਹੈ।
ਵੀਰੇ ਨੂੰ ਤਾਂ ਪੁੱਤ ਤੈਨੂੰ ਪਤਾ ਤਾਂ ਹੈਗਾ ਉਹਦਾ, ਪੁੱਤ ਤੈਨੂੰ ਪਤਾ ਤਾਂ ਹੈਗਾ ਉਹਦਾ ਚੰਦਰੀ ਦਾ। ਤੂੰ ਫੋਨ ਨਹੀਂ ਕਰਿਆ ਸੀਗਾ?
ਕੀਤਾ ਸੀ ਮੰਮੀ ਮੈਂ।
ਉਹ ਤਾਂ ਕਹਿੰਦੀ ਫੋਨ ਹੀ ਨਹੀਂ ਆਇਆ ਮੇਰੇ ਕੋਲੇ ਤਾਂ।
ਫਿਰ ਭਾਬੀ ਨੇ ਉਹੀ ਝੂਠ ਬੋਲਤਾ।
ਤੈਨੂੰ ਪਤਾ ਪੁੱਤ ਮੈਂ ਅਨਪੜ੍ਹ। ਚੱਲ ਕੋਈ ਨਹੀਂ, ਮੈਨੂੰ ਸਾਰਾ ਹੀ ਪਤਾ ਗਾ। ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਂਦੀ, ਤੂੰ ਪਾਣੀ ਤਾਂ ਨਹੀਂ ਪੀ। ਕੋਈ ਨਹੀਂ, ਆ ਜਾਣਗੇ।
ਫਿਰ ਮੰਮੀ ਫਿਰ ਮੰਮੀ ਆਥਣ ਤੱਕ ਆ ਜਾਣਗੇ ਵੀਰਾ ਤੇ ਭਾਬੀ?
ਮੈਨੂੰ ਲੱਗਦਾ ਵੀ ਉਹ ਆਥਣ ਨੂੰ ਆ ਜਾਣਗੇ। ਚੱਲ ਕੋਈ ਨਹੀਂ ਪੁੱਤ, ਡੀਕ ਲਈ, ਹੋਰ ਕੀ ਹੈ ਫਿਰ। ਹੁਣ ਤੜਕੇ ਸਦੇਹਾ ਵਗ ਜੀ ਫਿਰ, ਜਾਂ ਆਥਣੇ ਜੇ ਚੜਾ ਦੂੰ ਤੈਨੂੰ ਮੈਂ ਬੱਸ ਤੇ। ਚੱਲ ਕੋਈ ਨਹੀਂ, ਇੱਕ ਤਾਂ ਤੇਰੇ ਟਿਊਸ਼ਨ ਰੱਖੇ, ਛੁੱਟੀਆਂ ਵੀ ਨਹੀਂ ਮਿਲਦੀਆਂ ਤੈਨੂੰ।
ਹੋਰ ਮੰਮੀ। ਤੇ ਭਾਬੀ ਯਾਰ ਮੈਨੂੰ ਤਾਂ ਐਂ ਪਤਾ ਹੀ ਨਹੀਂ ਸੀਗਾ ਭਾਬੀ ਮੇਰੇ ਨਾਲ ਏਦਾਂ ਕਰੂਗੀ।
ਚੱਲ ਕੋਈ ਨੀ, ਮੈਂ ਪਾਣੀ ਲਿਆ ਕੇ ਦਿੰਦੀ।
ਚਲ ਕੋਈ ਨਾ, ਜਦੋਂ ਆ ਗਏ ਨਾ ਫਿਰ ਮੈਂ ਵੀਰੇ ਦੇ ਰੱਖੜੀ ਬੰਨ੍ਹ ਕੇ ਵਗ ਜੂੰਗੀ।
ਲੈ ਪੁੱਤ, ਤੂੰ ਪਾਣੀ ਤਾਂ ਨਹੀਂ ਪੀ, ਕੋਈ ਨਹੀਂ, ਫਿਰ ਮੈਂ ਤੈਨੂੰ ਦੱਸਦੀ ਹਾਂ। ਤੈਨੂੰ ਪਤਾ ਹੈ ਮੇਰੇ ਨਾਲ ਤਾਂ ਆਪ ਪੁੱਤ ਦਿਨ ਕੱਟਣ ਗਈਆਂ ਆ। ਤੇਰਾ ਪਿਓ ਕਾਹਦਾ ਮਰ ਗਿਆ ਨਾ, ਆਪਣੀ ਜੂਨ ਖਰਾਬ ਕਰ ਗਿਆ ਹਨਾ। ਕੀ ਕਰੀਏ ਹੁਣ ਹਨਾ, ਕੱਟਣਾ ਵੀ ਪੈਂਦਾ ਫਿਰ। ਚੱਲ ਕੋਈ ਨਹੀਂ ਮੇਰੀ ਧੀ, ਕੋਈ ਨੀ। ਤੇਰਾ ਭਰਾ ਟੱਕਰ ਗਿਆ ਤਾਂ ਪੁੱਤ ਰੱਖੜੀ ਤੂੰ ਬੰਨ ਜੀ, ਨਹੀਂ ਫਿਰ ਫੜਾ ਜੀ, ਹੋਰ ਕੀ ਹੈ। ਉਹ ਤਾਂ ਲੜਾਈ ਪਾਈ ਜਾਂਦੀ ਸੀ ਤੇਰੇ ਵੀਰੇ ਨਾਲ।
ਕਿਉਂ ਮੰਮੀ?
ਕਹਿੰਦੀ ਮੈਂ ਤਾਂ ਮੇਰੇ ਭਰਾ ਦੇ ਚਾਂਦੀ ਦੀ ਰੱਖੜੀ ਬੰਨ੍ਹ ਕੇ ਆਉਣੀ ਹੈ। ਉਹ ਵੀ ਜਵਾਕ ਸਾਰਾ ਦਿਨ ਕਮਾਈ ਕਰਕੇ ਵਿਚਾਰਾ ਮਸਾਂ ਆ ਕੇ ਡਿੱਗਿਆ ਸੀਗਾ। ਮੈਂ ਤਾਂ ਬਰਫੀ ਦੇ ਡੱਬੇ ਲੈ ਕੇ ਜਾਊਂ, ਮੈਂ ਤਾਂ ਲੱਡੂਆਂ ਦੇ ਲੈ ਕੇ ਜਾਊਂਗੀ, ਮੈਂ ਤਾਂ ਫਲਾਨੇ ਦੇ ਲੈ ਕੇ ਜਾਊਂਗੀ। ਤੇ ਭਾਈ ਮੈਨੂੰ ਹੁਣ ਕਿਹੜਾ ਦੱਸ ਕੇ ਗਈ ਹੈ ਵੀ ਕਦੋਂ ਆ ਮੁੜਨਗੇ। ਚੱਲ ਮੈਂ ਕਰ ਘਰੇ ਤਾਂ ਮੁੜ ਕੇ ਆਉਣਗੇ ਫਿਰ। ਚੱਲ ਕੋਈ ਨਹੀਂ।
ਫਿਰ ਮੰਮੀ ਮੈਨੂੰ ਤਾਂ ਅੱਜ ਦੀ ਛੁੱਟੀ ਮਿਲੀ ਸੀਗੀ।
ਫਿਰ ਪੁੱਤ ਹੁਣ ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਜਮਾਂ ਨਹੀਂ ਬੋਲਦੀ, ਮੈਂ ਤਾਂ ਉਹਨੂੰ ਆਪਦੀ ਬਣਾ ਬਣਾ ਥੱਕ ਗਈ। ਉਹ ਨਹੀਂ ਸਹੁਰੀ ਆਪਦੀ ਬਣਦੀ ਗੀ। ਉਹ ਤਾਂ ਮੈਨੂੰ ਬਗਾਨੀ ਮਾਂ ਹੀ ਸਮਝਦੀ ਹੈ, ਤੈਨੂੰ ਵੀ ਆਪਦੀ ਨਹੀਂ ਸਮਝਦੀ ਉਹ।
ਤੇ ਮੰਮੀ ਫਿਰ ਕਾਕੂ ਨੂੰ ਘਰੇ ਛੱਡ ਗਏ?
ਹਾਂ, ਕਾਕੂ ਨੂੰ ਤਾਂ ਘਰੇ ਛੱਡ ਗਈ, ਗਰਮੀ ਦੇ ਮਾਰੇ ਛੱਡ ਗਏ। ਇਹ ਤਾਂ ਪੁੱਤ ਤੈਨੂੰ ਪਤਾ ਹੀ ਹੈ, ਕਾਕੂ ਤਾਂ ਰਹਿੰਦਾ ਨਹੀਂ ਹੈਗਾ ਮੈਥੋਂ ਬਿਨਾਂ। ਹਾਂ, ਹੋਰ ਕਾਕੂ ਨੂੰ ਵੀ ਘਰੇ ਛੱਡ ਗਏ, ਤਾਂ ਹੀ ਤਾਂ ਫਿਰ ਆਥਣ ਨੂੰ ਮੁੜਿਆ ਆਊਗੀ ਹੁਣ।
ਹਮ,
ਚੱਲ ਕੋਈ ਨਹੀਂ, ਤੂੰ ਐ ਕਰੀ ਫਿਰ, ਤੂੰ ਅੱਜ ਦਾ ਦਿਨ ਰਹਿ ਜੀ।
ਠੀਕ ਹੈ ਮੰਮੀ, ਮੈਂ ਰਹਿ ਪੂੰਗੀ।
ਹਾਂ ਹੋ ਫਿਰ ਕੀ ਹੈ, ਸਵੇਰੇ ਬੰਨ੍ਹਦੀ ਰੱਖੜੀ, ਹੋਰ ਕੀ ਹੈ ਫਿਰ। ਚੱਲ ਮੈਂ ਤੇਰੇ ਵਾਸਤੇ ਨਾ ਤੇਰੇ ਵਾਸਤੇ ਰੋਟੀ ਰੂਟੀ ਬਣਾਉਣੀ ਆ, ਕੰਮ ਧੰਦਾ ਕਰਦੀ ਆ ਤੇ ਤੂੰ ਬੈਠ।
ਫਿਰ ਮੰਮੀ ਮੈਂ ਮੈਂ ਵੀ ਆਰਾਮ ਕਰਦੀ ਹਾਂ, ਠੀਕ ਹੈ?
ਹਾਂ, ਤੂੰ ਆਰਾਮ ਕਰ ਲੈ। ਚੱਲ ਮੈਂ ਇੰਨੇ ਕੰਮ ਧੰਦਾ ਕਰਦੀ ਆ ਬਾਹਰ, ਮੇਰੇ ਖਾਸਾ ਨੀਰਾ ਨੂਰਾ ਜਿਹਾ ਲਾਉਣ ਵਾਲਾ ਪਿਆ ਹੈਗਾ ਤੇ ਤੂੰ ਕਰ ਲੈ ਆਰਾਮ। ਕਾਕੂ ਨੂੰ ਖੜਿਆ ਲਾ ਦਿੰਦੀ ਝੱਟ।
ਚੱਲ ਫਿਰ ਮੈਂ ਕਾਕੂ ਨੂੰ ਖੜਾਉਂਦੀ।
ਆਹੋ ਚੰਗਾ। ਮੈਂ ਕਰਦੀ ਆ ਰੋਟੀ ਫੜਾ ਦੇਣੀ ਜਵਾਕੜੀ ਨੂੰ, ਹੁਣ ਰੋਟੀ ਖਵਾ ਦੇਣੀ, ਹੁਣ ਤਾਂ ਘਰੇ ਨਹੀਂ ਹੈਗੀ। ਫਿਰ ਜੇ ਹੁਣ ਆ ਗਈ ਕੋਈ ਚੱਜ ਦੀ ਮੈਂ ਦਾਲ ਪਾਣੀ ਜਵਾਕੜੀ ਨੂੰ ਕਰਕੇ ਖਵਾਤਾ, ਫਿਰ ਫੇਰ ਮੱਚੂਗੀ। ਹੋਰ ਕੀ ਹੈ ਹੁਣ ਜਵਾਕ ਦਾ ਮੈਂ ਕੀ ਦੱਸਾਂ, ਉਹ ਜਵਾਕ ਤਾਂ ਵਿਚਾਰਾ ਲੜਦਾ ਗਿਆ ਤਾਂ ਮੈਨੂੰ ਵੀ ਪੁੱਛ ਕੇ ਗਿਆ, ਕਹਿੰਦਾ ਮਾਂ ਜਸਨ ਦਾ ਫੋਨ ਨਹੀਂ ਆਇਆ। ਹੁਣ ਮੈਨੂੰ ਤਾਂ ਆਪ ਨਹੀਂ ਪਤਾ, ਲਾ ਅਨਪੜ੍ਹ ਤਾਂ ਹੀ ਤਾਂ ਕਹਿੰਦੇ ਹੁੰਦੇ। ਹੁਣ ਮੈਂ ਤਾਂ ਅਨਪੜ੍ਹ ਸੀ, ਮੈਨੂੰ ਤਾਂ ਨੰਬਰ ਦਾ ਨਹੀਂ ਪਤਾ ਸੀ। ਉਹ ਜਵਾਕੜੀ ਨੂੰ ਕੋਈ ਜਵਾਬ ਦੇ ਆਈ ਕਿ ਕੀ ਕਿਹਾ ਈ, ਹੁਣ ਕੀ ਪਤਾ ਭਾਈ, ਉਹਲੇ ਖੜ ਕੇ ਫੋਨ ਸੁਣ ਕੇ ਆਈ ਹੈ ਜੀ, ਮੈਨੂੰ ਤਾਂ ਹੁਣ ਆਏ ਵੀ ਨਹੀਂ ਪਤਾ। ਚੱਲ ਜੇ ਇਹਨੂੰ ਖਾਵੇ ਰੋਟੀ ਤਾਂ ਖਵਾ ਦੇ।
ਰੱਖੜੀ ਜਵਾਕੜੀ ਫੜਾ ਕੇ ਮੁੜ ਜੂਗੀ ਫਿਰ, ਹੋਰ ਕੀ। ਕੀ ਕਰਕੇ ਕਰ ਕਰ ਮੈਂ ਤਾਂ ਥੱਕ ਗਈ ਹੋ। ਕਰਦੀ ਹਾਂ ਦਵਾ ਦਵ ਕੰਮ ਨਿਬੇੜ ਦੇਣੀ ਆ, ਆਪਦੀ ਧੀ ਨਾਲ ਕੋਈ ਦੁੱਖ ਸੁੱਖ ਕਰੂੰਗੀ, ਫਿਰ ਚੰਦਰੀ ਆ ਜੂਗੀ, ਫਿਰ ਮਾਵਾਂ ਧੀਆਂ ਨੂੰ ਦੁੱਖ ਸੁੱਖ ਨਹੀਂ ਕਰਨ ਦਿੱਤਾ। ਜੇ ਊਂ ਵੀ ਗੱਲ ਕਰ ਲਗੇ ਫਿਰ ਕਹਿ ਦੂਗੀ ਮੇਰੀਆਂ ਤਾਂ ਚੁਗਲੀਆਂ ਕਰਦੇ ਆ, ਤੂੰ ਤਾਂ ਆਪਦੀ ਕੁੜੀ ਦਾ ਮੋਹ ਵੱਧ ਕਰਦੀ ਆ। ਕੁੜੀ ਦਾ ਕਰਨੇ, ਨਿਆਣੀ ਜਵਾਕੜੀ ਹੈ, ਕਿੱਡੀ ਦੂਰ ਪੜ੍ਹਨ ਲਾ ਰੱਖੀ ਹੈ ਵਿਚਾਰੀ ਉਹ, ਨਾਲੇ ਉੱਥੇ ਪੜ੍ਹਦੀ ਹੈ, ਨਾਲੇ ਆਪਦੇ ਕੰਮ ਕਰਕੇ ਖਾਂਦੀ ਹੈ। ਚੱਲ ਮਨਾ ਹੋਰ ਊਂ ਕਰਦੀ ਹਾਂ, ਦਵਾ ਦਵ ਕੰਮ ਨਿਬੇੜ ਦੇਣੀ ਆ, ਆਉਣ ਤੋਂ ਪਹਿਲਾਂ ਪਹਿਲਾਂ ਆਪਦੀ ਧੀ ਨਾਲ ਗੱਲਾਂ ਕਰ ਲੂੰਗੀ ਚਾਰ। ਜੀ ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਡੀ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੂਗੀ। ਸਾਡੀ ਵੀਡੀਓ Rakhdi da mull ਪਹਿਲਾ ਪਾਰਟ ਅੱਜ ਤੇ ਤੁਸੀਂ ਸਾਡੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਤੁਹਾਡੇ ਪਿਆਰ ਸਤਿਕਾਰ ਨਾਲ ਹੀ ਤਾਂ ਅੱਗੇ ਜਾਣਾ ਗਾ। ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ, ਬਹੁਤ ਜ਼ਿਆਦਾ ਅੱਗੇ ਲੈ ਕੇ ਗਏ ਹੋ, ਉਵੇਂ ਜੁਕਰੀ ਸਾਨੂੰ ਹੁਣ ਪਿਆਰ ਦਿੰਦੇ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।